ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਗੁਰਬਾਣੀ ਦੀ ਵਿਚਾਰ ਕਰੀਏ। ਆਪ ਸੰਗਤਾਂ ਦੇ ਨਾਲ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਭ ਤੋਂ ਪਹਿਲੇ ਰਾਗ ਸ਼੍ਰੀ ਰਾਗ ਦੇ ਵਿੱਚੋਂ ਕੁਝ ਸ਼ਬਦ ਸਾਂਝੇ ਕਰਨੇ ਹਨ। ਇਹਨਾਂ ਦਾ ਪਾਠ ਉਚਾਰਨ ਕਿਵੇਂ ਕਰਨਾ ਹੈ ਤੇ ਕੁਝ ਉਹਨਾਂ ਦੇ ਅਰਥ ਵੀ ਸਾਂਝੇ ਕਰਨੇ ਹਨ। ਆਓ ਪਹਿਲਾਂ ਜਿਹੜੀਆਂ ਉੱਪਰ ਤਿੰਨ ਪੰਕਤੀਆਂ ਥੱਲੇ ਇੱਕ ਨੰਬਰ ਪਾਇਆ ਹੋਇਆ ਹੈ, ਇਹ ਸ਼੍ਰੀ ਰਾਗ ਦੇ ਪਹਿਲੇ ਸ਼ਬਦ ਦਾ ਪਹਿਲਾ ਹੀ ਬੰਦ ਹੈ ਗੁਰੂ ਨਾਨਕ ਸਾਹਿਬ ਜੀ ਦਾ। ਆਓ ਪਹਿਲਾਂ ਇਹਦਾ ਪਾਠ ਕਰ ਲੈਂਦੇ ਹਾਂ। ਮੋਤੀ ਤਾਂ ਮੰਦਰ ਊਸਰਹਿ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾਂ ਵੀਸਰੈ, ਤੇਰਾ ਚਿੱਤ ਨ ਆਵੈ ਨਾਉ। ਇਹ ਪਹਿਲੇ ਸ਼ਬਦ ਦੇ ਵਿੱਚ, ਪਹਿਲੇ ਹੀ ਬੰਦ ਦੇ ਵਿੱਚ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਪ੍ਰਮਾਤਮਾ ਪਰਮੇਸ਼ਰ ਨੂੰ, ਉਸ ਮਾਲਕ ਨੂੰ ਇੱਕ ਬੇਨਤੀ ਕਰ ਰਹੇ ਨੇ, ਕਹਿ ਰਹੇ ਨੇ ਕਿ ਜੇ ਕਿਤੇ ਮੋਤੀ ਤਾਂ ਮੰਦਰ ਊਸਰਹਿ, ਮੇਰੇ ਵਾਸਤੇ ਮੰਦਰ ਹੁੰਦੇ ਘਰ ਮੋਤੀਆਂ ਨਾਲ ਜੜੇ ਹੋਏ, ਉਹਨਾਂ ਨੂੰ ਮੋਤੀ ਲੱਗੇ ਹੋਣ, ਇਹੋ ਜਿਹਾ ਘਰ ਮੇਰੇ ਵਾਸਤੇ ਬਣ ਜਾਣ। ਰਤਨੀ ਤਾਂ ਹੋਏ ਜੜਾਓ, ਤੇ ਉਹਨੂੰ ਘਰ ਨੂੰ ਬਣਾਏ ਹੋਏ ਮੰਦਰ ਨੂੰ ਰਤਨਾਂ ਦੇ ਨਾਲ ਜੜਿਆ ਹੋਵੇ, ਬਹੁਤ ਕੀਮਤੀ ਘਰ ਹੋਵੇ, ਉਹ ਹੋਵੇ ਮੇਰੇ ਵਾਸਤੇ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ। ਕਸਤੂਰ ਕਸਤੂਰ ਕੇ ਕੁੰਗੂ ਕੇਸਰ ਨੂੰ ਕਹਿੰਦੇ, ਕਸਤੂਰ ਕਸਤੂਰ ਨੂੰ ਕਹਿੰਦੇ ਨੇ, ਕੁੰਗੂ ਕੇਸਰ, ਅਗਰ ਊਦ ਦੀ ਲੱਕੜੀ ਹੁੰਦੀ ਜਿਹਦੇ ਸੁਗੰਧੀ ਆਂਦੀ, ਚੰਦਨ ਵੀ ਇੱਕ ਸੁਗੰਧੀ ਵਾਲੀ ਲੱਕੜੀ ਹੈ, ਇਹਦਾ ਵੀ ਲੇਪ ਕੀਤਾ ਕੀਤਾ ਜਾਂਦਾ। ਕਸਤੂਰ, ਕੇਸਰ, ਊਦ ਤੇ ਚੰਦਨ ਸੁਗੰਧੀ ਵਾਲੀਆਂ ਚੀਜ਼ਾਂ ਦਾ ਲੇਪ ਹੋ ਜਾਵੇ ਉਸ ਘਰ ਨੂੰ, ਸੁਗੰਧੀ ਵਾਲਾ ਘਰ ਬਣ ਜਾਵੇ। ਕਹਿਣ ਤੋਂ ਭਾਵ ਲੀਪ, ਲੀਪ ਦਾ ਭਾਵ ਹੈ ਲਿਪ ਕੇ ਆਵੈ ਚਾਓ। ਮੈਂ ਜਿਹੜਾ ਇਹ ਮੋਤੀਆਂ ਦਾ ਘਰ ਬਣਿਆ ਜਿਹਨੂੰ ਰਤਨ ਜੜੇ ਹੋਏ ਨੇ, ਉਹਨੂੰ ਮੈਂ ਕਸਤੂਰ, ਕੇਸਰ, ਊਦ ਤੇ ਚੰਦਨ ਦਾ ਲੇਪ ਕਰਾਂ ਔਰ ਮਨ ਨੂੰ ਚਾਅ ਚੜ੍ਹੇ ਕਿ ਬਹੁਤ ਸੋਹਣਾ ਬਣ ਗਿਆ ਘਰ, ਬਹੁਤ ਵਧੀਆ ਬਣ ਗਿਆ।
ਇਹੋ ਜਿਹੇ ਘਰ ਦੇ ਵਿੱਚ ਰਹਿੰਦਿਆਂ, ਇਹ ਸਭ ਕੁਝ ਹੋਣ ਦੇ ਬਾਵਜੂਦ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਮਤ ਦਾ ਅਰਥ ਹੈ ਮਤਾਂ ਹੀ, ਦੇਖ ਦੇ ਖੱਖੇ ਨੂੰ ਸਿਆਰੀ, ਅਰਥ ਦੇਖ ਕੇ, ਇੰਨਾ ਕੁਝ ਦੇਖ ਕੇ, ਬਣਿਆ ਹੋਇਆ ਵਧੀਆ ਘਰ ਦੇਖ ਕੇ, ਭੂਲਾਂ ਮੈਂ ਭੁੱਲ ਨਾ ਜਾਵਾਂ, ਵਿਸਰੇ ਤੋਂ ਭਾਵ ਤੇਰਾ ਨਾਮ ਮੈਨੂੰ ਵਿਸਰ ਨਾ ਜਾਵੇ। ਤੂੰ ਮੈਨੂੰ ਭੁੱਲੇ ਨਾ, ਤੇਰਾ ਨਾਮ ਮੈਨੂੰ ਵਿਸਰੇ ਨਾ, ਤੇ ਫਿਰ ਚਿੱਤ ਨਾ ਆਵੇ ਨਾਉ, ਭਲਾ ਮੇਰੇ ਚੇਤੇ ਦੇ ਵਿੱਚ ਤੇਰਾ ਨਾਮ ਚੇਤੇ ਨਾ ਆਵੇ, ਐਸੀ ਹਾਲਤ ਨਾ ਹੋਵੇ। ਇੰਨਾ ਕੁਝ ਹੋਣ ਦੇ ਬਾਵਜੂਦ ਐਸਾ ਨਾ ਹੋਵੇ ਕਿ ਮੈਂ ਸਭ ਕੁਝ ਦੇਖ ਕੇ ਤੈਨੂੰ ਹੀ ਭੁੱਲ ਜਾਵਾਂ। ਤੇ ਸਭ ਕੁਝ ਹੁੰਦਿਆਂ ਆਪਣੇ ਕੋਲ ਸਭ ਕੁਝ ਹੈ, ਪ੍ਰਮਾਤਮਾ ਦੀ ਯਾਦ ਆਵੇ, ਰੱਬ ਦੀ ਯਾਦ ਆਵੇ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਨੇ ਇਸ ਤਰ੍ਹਾਂ ਪ੍ਰਮਾਤਮਾ ਨੂੰ ਸਦਾ ਚੇਤੇ ਰੱਖਣਾ ਹੈ, ਸਭ ਕੁਝ ਹੁੰਦਿਆਂ ਭੁੱਲ ਨਹੀਂ ਜਾਣਾ ਉਹਨੂੰ। ਜਦ ਸਭ ਕੁਝ ਹੈਗਾ ਹੈ, ਜੋ ਵੀ ਮਿਲਿਆ ਉਹਦੇ ਵਿੱਚ ਉਸ ਨੂੰ ਦੇਖਣਾ ਹੈ ਕਿ ਮਹਾਰਾਜ ਤੇਰੀਆਂ ਦਾਤਾਂ ਨੇ। ਹੁਣ ਅੱਗੇ ਦੋ ਪੰਕਤੀਆਂ ਹੋਰ ਸਾਂਝੀਆਂ ਕਰਦੇ ਹਾਂ। ਕੁੱਸਾ ਕੱਟੀਆ ਬਾਰ-ਬਾਰ, ਪੀਸਣ ਪੀਸਾ ਪਾਏ, ਅੱਗੀ ਸੇਤੀ ਜਾਲੀਆ, ਭਸਮ ਸੇਤੀ ਰਲ ਜਾਓ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਇਹ ਜਿਹੜਾ ਕੁੱਸਾ, ਵੈਸੇ ਕੁੱਸਾ ਨੂੰ ਵੀ ਕਹਿੰਦੇ ਨੇ, ਉਹ ਦੱਬ ਕਹਿੰਦੇ ਨੇ। ਦੱਬ ਵੀ ਘਾਹ ਬਾਰ-ਬਾਰ ਪੈਰਾਂ ਥੱਲੇ ਆਂਦਾ ਹੈ ਤੇ ਉਹਦੀ ਨਿਮਰਤਾ ਵੀ, ਪੈਰਾਂ ਤੋਂ ਥੱਲੇ ਆ ਕੇ ਵੀ ਉਹ ਜਿਹੜਾ ਹੈ ਨਿਮਰਤਾ ਵਿੱਚ ਰਹਿੰਦਾ। ਕਹਿਣ ਤੋਂ ਭਾਵ ਉਹ ਦੱਬ ਕਿਸੇ ਦਾ ਕੁਝ ਵਿਗਾੜਦਾ ਨਹੀਂ ਹੈ। ਤੇ ਇੱਥੇ ਜਿਹੜਾ ਕੁੱਸਾ ਦਾ ਅਰਥ ਹੈ ਕੁੱਸਾ ਕੋਹ ਸੁੱਟਣਾ, ਕੋਹਣਾ, ਇਸ ਕਰਕੇ ਇਹਨੂੰ ਕੱਸ ਕੇ ਬੋਲਣਾ, ਕੁੱਸਾਂ ਕੱਟਿਆ ਵਾਰ-ਵਾਰ, ਪੀਸਣ ਪੀਸਾਂ ਪਾਏ। ਚਲੋ ਪਹਿਲਾਂ ਇਹਦੀ ਅੱਖਰੀ ਅਰਥ ਕਰ ਲੈਂਦੇ ਆ। ਕੁੱਸਣਾ, ਕੋਹਣਾ, ਵਾਰ-ਵਾਰ ਟੋਟੇ ਟੋਟੇ ਕਰ ਲੈਣੇ, ਕੱਟ ਕੱਟ ਲੈਣਾ, ਪੀਹ ਲੈਣਾ ਚੱਕੀ ਦੇ ਵਿੱਚ, ਭਾਵ ਸਰੀਰ ਨੂੰ ਤਪਾਂ ਦੇ ਇੰਨੇ ਕਸ਼ਟ ਦੇਣੇ ਜਿੰਨੇ ਆ ਸਭ ਕੁਝ ਹੋਣ ਦੇ ਨਾਲ ਸਰੀਰ ਨੂੰ ਕਸ਼ਟ ਮਿਲੇ। ਐਨੇ ਤਪ ਕਰਾਂ ਵੀ ਸਰੀਰ ਨੂੰ ਕੋਹੇ ਸੁੱਟਾਂ, ਟੋਟੇ ਟੋਟੇ ਕਰ ਲਵਾਂ, ਭਾਵ ਸਰੀਰ ਨੂੰ ਚੰਗੀ ਤਰ੍ਹਾਂ ਤੋੜ ਲਵਾਂ, ਇੰਨਾ ਤਪ ਕਰਾਂ। ਔਰ ਜਿੱਦਾਂ ਚੱਕੀ 'ਚ ਪੀਹ ਕੇ ਮਲੀਆ ਮੇਟ ਹੋ ਜਾਂਦਾ, ਐਦਾਂ ਸਰੀਰ ਮੇਰਾ ਤਪਾਂ ਦੇ ਨਾਲ ਮੈਂ ਉਹਨੂੰ ਚੰਗੀ ਤਰ੍ਹਾਂ ਮਲੀਆ ਮੇਟ ਕਰ ਲਵਾਂ। ਅੱਗੀ ਸੇਤੀ ਜਾਲੀਆ, ਅੱਗੀ ਦਾ ਅਰਥ ਹੈ ਅੱਗ। ਇੰਨਾ ਕਸ਼ਟ ਦੇਵਾਂ ਜਿੰਨਾ ਅੱਗ ਨਾਲ ਜਲਣਾ ਮਿਲਦਾ, ਅੱਗ ਨਾਲ ਜਾਲ ਸੁੱਟਾਂ, ਭਾਵ ਭਸਮ ਸੇਤੀ ਰਲ ਜਾਓ, ਸੜ ਕੇ ਭਸਮ ਵਿੱਚ ਮਿਲ ਜਾਵਾਂ, ਮਿੱਟ ਸੁਆਹ ਦੇ ਵਿੱਚ ਮਿਲ ਜਾਵਾਂ। ਇੰਨਾ ਕਸ਼ਟ ਦੇਵਾਂ ਆਪਣੇ ਸਰੀਰ ਨੂੰ। ਪਰ ਕਹਿੰਦੇ ਇੱਕ ਗੱਲ ਚੇਤੇ ਰੱਖਣ ਵਾਲੀ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਹੇ ਮਾਲਕ, ਕੁੱਸਾ ਕੱਟੀਆਂ ਵਾਰ-ਵਾਰ, ਪੀਸਣ ਪੀਸਾਂ ਪਾਏ, ਅੱਗੀ ਸੇਤੀ ਜਾਲੀਆ, ਭਸਮ ਸੇਤੀ ਰਲ ਜਾਓ, ਭੀ ਤੇਰੀ ਕੀਮਤ ਨਾ ਪਵੈ, ਹਉ ਕੀਵਡ ਆਖਾਂ ਨਾਉ।
ਇੰਨਾ ਤਪ ਕਰਕੇ ਸਰੀਰ ਨੂੰ ਕਸ਼ਟ ਦੇਵੇ ਦੇ ਕੇ ਵੀ ਮੈਂ ਤੇਰੀ ਕੀਮਤ ਨਹੀਂ ਜਾਣ ਸਕਦਾ, ਤੇਰੀ ਕੀਮਤ ਨਹੀਂ ਪੈ ਸਕਦੀ ਇਸ ਕਰਨ ਇਸ ਤਰ੍ਹਾਂ ਕਰਨ ਦੇ ਨਾਲ ਵੀ ਤੇਰੀ ਕੀਮਤ ਨਾ ਪਵੇ। ਹਉ ਕੇਵਡ ਆਖਾਂ ਨਾਉ, ਕਿੰਨਾ ਕੁ ਵੱਡਾ ਤੇਰਾ ਨਾਮ ਹੈ, ਮੈਂ ਕਿੰਨਾ ਕੁ ਆਖਾਂ। ਭਾਵ ਇੰਨਾ ਕੁਛ ਕਰਕੇ ਵੀ ਮੈਂ ਤੇਰੇ ਨਾਮ ਦੀ ਬਰਾਬਰੀ ਨਹੀਂ ਕਰ ਸਕਦਾ, ਤੇਰੇ ਬਾਰੇ ਜਾਣ ਨਹੀਂ ਸਕਦਾ ਹੈ। ਪਰਮਾਤਮਾ ਦੀ ਵਡਿਆਈ ਕੀਤੀ ਇਹਨਾਂ ਪੰਕਤੀਆਂ ਦੇ ਵਿੱਚ। ਅੱਗੇ ਹੈ ਲਬ ਕੁੱਤਾ ਕੂੜ ਚੂੜਾ। ਜਿੱਦਾਂ ਮੈਂ ਬੋਲਦਾ ਇਸੇ ਤਰ੍ਹਾਂ ਵਿਸਰਾਮ ਲੱਗਣਗੇ, ਕਿਉਂਕਿ ਮੈਂ ਵਿਸਰਾਮ ਲਾ ਕੇ ਬੋਲ ਰਿਹਾ। ਲਬ ਲਾਲਚ ਨੂੰ ਕਹਿੰਦੇ ਨੇ, ਖਾਣ ਦਾ ਲਾਲਚ ਕਹਿ ਲਈਏ। ਕੁੱਤਾ ਅੰਦਰ ਖਾਣ ਵਾਸਤੇ ਕੁੱਤਾ ਭੌਂਕਦਾ ਪਿਆ ਹਰ ਵੇਲੇ। ਕੂੜ ਝੂਠ ਜਿਹੜਾ ਹੈ ਇਹ ਚੂੜਾ। ਠੱਗ ਖਾਧਾ ਮੁਰਦਾਰ, ਪਰ ਨਿੰਦਾ ਪਰ ਮਲ ਮੁਖ ਸੁਧੀ, ਇਹ ਇਕੱਠਾ ਪੜ੍ਹਨਾ। ਪਰ ਮਲ ਪਰਾਈ ਮਲ ਮੁਖ ਸੁਧੀ, ਮੁਖ ਖੱਖੇ ਨੂੰ ਔਂਕੜ ਹੋਣੀ ਚਾਹੀਦੀ ਸੀ, ਪਰ ਸੁਧੀ ਦੇ ਨਾਲ ਆਣੇ ਕਰਕੇ ਸੁਧੀ ਦਾ ਅਰਥ ਹੈ ਸਾਰੀ ਦੀ ਸਾਰੀ। ਮੁਖ ਵਿੱਚ, ਵਿੱਚ ਸੰਬੰਧਿਤ ਗੁਪਤ ਰੂਪ ਵਿੱਚ ਆ ਗਿਆ। ਪਰ ਮਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਇੱਥੇ ਸਤਿਗੁਰ ਜੀ ਸਾਡੀ ਗੱਲ ਕਰਦੇ ਨੇ ਕਿ ਸਾਡੇ ਕਰਮ ਕੈਸੇ ਨੇ, ਪਰ ਆਪਣੇ ਤੇ ਲਾ ਕੇ ਕਹਿੰਦੇ ਨੇ। ਸਤਿਗੁਰ ਕਹਿੰਦੇ ਨੇ ਲਾਲਚ ਮੇਰੇ ਅੰਦਰ ਕੁੱਤਾ ਹੈ ਤੇ ਅੰਦਰ ਝੂਠ ਜਿਹੜਾ ਹਰ ਵੇਲੇ ਅਹ ਕੁੱਤੇ ਦੀ ਤਰ੍ਹਾਂ ਭੌਂਕਦਾ ਪਿਆ, ਇਹ ਚੂੜਾ ਹੈ। ਲਵ ਕੁੱਤੇ ਦੀ ਤਰ੍ਹਾਂ ਲਾਲਚ ਖਾਣ ਵਾਸਤੇ ਮੰਗ ਰਿਹਾ, ਭਾਵ ਲਾਲਚ ਹਰ ਵੇਲੇ ਕੁੱਤੇ ਦੀ ਤਰ੍ਹਾਂ ਜਿਹੜਾ ਹੈ ਉਹ ਮੰਗ ਰਿਹਾ ਹੈ, ਤੇ ਉਹ ਜਿਹੜੀ ਮੰਗ ਪੂਰੀ ਕਰਨ ਵਾਸਤੇ ਮੈਂ ਝੂਠ ਬੋਲਦਾ, ਉਹ ਚੂੜਾ ਹੈ। ਠੱਗ ਜੋ ਮੈਂ ਫਿਰ ਇਸ ਤਰ੍ਹਾਂ ਝੂਠ ਬੋਲ ਕੇ ਲੋਕਾਂ ਨੂੰ ਠੱਗ ਕੇ ਖਾਂਦਾ ਕਮਾਉਂਦਾ, ਠੱਗ ਖਾਧਾ ਮੁਰਦਾਰ, ਮੁਰਦਾਰ ਹੁੰਦਾ ਮੁਰਦਾ, ਠੱਗ ਕੇ ਗੱਗੇ ਨੂੰ ਸਿਹਾਰੀ ਲੱਗੀ ਹੈ, ਠੱਗ ਕੇ। ਇਸ ਤਰ੍ਹਾਂ ਜਿਹੜਾ ਹੈ ਨਾ ਮੈਂ ਆਪਣੇ ਲਾਲਚ ਕਰਕੇ ਝੂਠ ਬੋਲ ਕੇ ਜੋ ਠੱਗ ਕੇ ਖਾਧਾ ਉਹ ਅੰਦਰ ਮੁਰਦਾ ਹੈ, ਮੁਰਦੇ ਦੀ ਤਰ੍ਹਾਂ ਬਦਬੂ ਮਾਰ ਰਿਹਾ, ਭਾਵ ਅੰਦਰੋਂ ਬਦਬੂ ਮਾਰ ਰਿਹਾ। ਪਰ ਨਿੰਦਾ ਪਰਾਈ ਨਿੰਦਾ, ਪਰਾਈ ਨਿੰਦਾ ਕਰਨ ਲੱਗਿਆ ਉਹਦੇ ਕਰਕੇ। ਪਰ ਮਲ ਮੁਖ ਸੁਧੀ ਪਰਾਈ ਮੈਲ, ਪਰਾਈ ਨਿੰਦਾ ਦੀ ਜਿਹੜੀ ਮੈਲ ਹੈ ਸਾਰੀ ਦੀ ਸਾਰੀ, ਮੁਖ ਸੁਧੀ ਮਤਲਬ ਮੇਰੇ ਮੂੰਹ ਦੇ ਵਿੱਚ ਸਾਰੀ ਦੀ ਸਾਰੀ ਪਰਾਈ ਨਿੰਦਾ ਦੀ ਮੈਲ। ਅਗਨ ਕ੍ਰੋਧ ਚੰਡਾਲ, ਤੇ ਨਾਲ ਅੰਦਰ ਇੱਕ ਹੋਰ ਚੀਜ਼ ਹੈ, ਕ੍ਰੋਧ ਰੂਪੀ ਅੱਗ ਜਿਹੜੀ ਹੈ ਨਾ ਉਹ ਚੰਡਾਲ ਦੇ ਰੂਪ ਦੇ ਵਿੱਚ ਹੈ, ਅੰਦਰ ਕ੍ਰੋਧ ਬਹੁਤ ਹੈ। ਰਸ ਕਸ ਆਪ ਸਲਾਹਣਾ, ਰਸ ਦੇ ਸੱਸੇ ਨੂੰ ਔਂਕੜ ਚਾਹੀਦੀ ਸੀ, ਕਸ ਦੇ ਸੱਸੇ ਨੂੰ ਵੀ ਔਂਕੜ ਚਾਹੀਦੀ ਸੀ, ਪਰ ਇਹ ਦੋਨੇ ਸ਼ਬਦ ਬਹੁਵਚਨ ਨੇ, ਇਸ ਕਰਕੇ ਔਂਕੜ ਨਹੀਂ ਆਈ। ਰਸਾਂ ਕਸਾਂ ਵਿੱਚ ਰਸ ਕਸ ਆਪ ਸਲਾਹਣਾ, ਇਹਨੂੰ ਸਲਾਹਣਾ ਕਹਿਣਾ, ਸੱਸੇ ਨੂੰ ਕੰਨਾ ਨਹੀਂ ਲਾਣਾ ਹੈ, ਸਾਲਾਹਣਾ ਨਹੀਂ ਕਹਿਣਾ, ਸਲਾਹਣਾ। ਰਸ ਕਸ ਆਪ ਸਲਾਹਣਾ, ਰਸਾਂ ਕਸਾਂ ਦੇ ਵਿੱਚ ਫਸੇ ਹੋਏ ਨੇ, ਆਪਣੀ ਵਡਿਆਈ ਕਰਨੀ, ਆਪਣੇ ਆਪ ਨੂੰ ਵੱਡਾ ਕਹਿਣਾ। ਇਹ ਕਰਮ ਮੇਰੇ ਕਰਤਾਰ। ਕਰਤਾਰ ਸ਼ਬਦ ਇੱਥੇ ਸੰਬੋਧਨ ਹੈ। ਇਹ ਕਰਮ ਮੇਰੇ, ਕਰਮ ਵੀ ਬਹੁ ਵਚਨ ਹੈ, ਇਸ ਕਰਕੇ ਮੰਮੇ ਨੂੰ ਔਂਕੜ ਨਹੀਂ ਹੈ। ਇਹ ਕਰਮ ਮੇਰੇ ਕਰਤਾਰ, ਐ ਮੇਰੇ ਕਰਤਾਰ, ਆ ਮੇਰੇ ਕਰਮ ਨੇ। ਕਿਹੜੇ? ਅੰਦਰ ਲਾਲਚ ਦਾ ਕੁੱਤਾ ਏ, ਝੂਠ ਬੋਲ ਕੇ ਜੋ ਵੀ ਮੈਂ ਖੱਟਦਾ ਉਹ ਅੰਦਰ ਚੂੜਾ ਹੈ, ਔਰ ਠੱਗ ਕੇ ਖਾਧਾ ਜੋ ਵੀ ਉਹ ਅੰਦਰ ਮੁਰਦਾ ਪਿਆ ਹੋਇਆ ਮੇਰੇ, ਭਾਵ ਅੰਦਰੋਂ ਬਦਬੂ ਆ ਰਹੀ ਵਿਕਾਰਾਂ ਦੀ। ਪਰਾਈ ਨਿੰਦਾ ਕਰਨੀ, ਮੂੰਹ ਦੇ ਵਿੱਚ ਪਰਾਈ ਮੈਲ ਹੈ, ਸੁਧੀ ਮੇਰਾ ਹੋਰ ਕੁਝ ਵੀ ਨਹੀਂ ਹੈ। ਤੇ ਅੰਦਰ ਕ੍ਰੋਧ ਰੂਪ ਚੰਡਾਲ ਹੈ, ਅੰਦਰ ਕ੍ਰੋਧੀ ਹੈ ਮੈਂ, ਕ੍ਰੋਧ ਬਹੁਤ ਹੈ। ਸਤਿਗੁਰ ਇਹ ਗੱਲ ਸਾਡੀ ਕਰ ਰਹੇ ਨੇ, ਆਪਣੀ ਨਹੀਂ, ਪਰ ਆਪਣੇ ਤੇ ਲਾ ਕੇ ਕਹਿ ਰਹੇ ਨੇ, ਗੱਲ ਸਾਡੀ ਕਰਦੇ ਨੇ, ਐਸੀ ਅਵਸਥਾ ਹੈ ਸਾਡੀ ਹੈ। ਸਤਿਗੁਰ ਕਹਿੰਦੇ ਨੇ ਰਸਾਂ ਕਸਾਂ ਵਿੱਚ ਆਪਣੇ ਆਪ ਦੀ ਮੈਂ ਵਡਿਆਈ ਕਰਦਾ, ਪਰ ਗੁਰੂ ਨਾਨਕ ਤਾਂ ਨਿਰੰਕਾਰ ਦੀ ਵਡਿਆਈ ਕਰਦੇ ਨਾ, ਪਰਮਾਤਮਾ ਦੀ। ਅਸੀਂ ਕਰਦੇ ਲੋਕ ਆਪਣੀ ਵਡਿਆਈ, ਅਸੀਂ ਰਸਾਂ ਕਸਾਂ 'ਚ ਫਸੇ ਹੋਏ ਆਪਣੇ ਆਪ ਨੂੰ ਚੰਗਾ ਗਿਣਦੇ ਜ਼ਿਆਦੇ। ਰਸ ਕਸ ਆਪ ਸਲਾਹਣਾ, ਇਹ ਕਰਮ ਮੇਰੇ ਕਰਤਾਰ। ਕਰਤਾਰ ਦੇ ਰਾਰੇ ਨੂੰ ਔਂਕੜ ਨਹੀਂ ਹੈ, ਸੰਬੋਧਨ ਸ਼ਬਦ ਹੈ ਲਾਸਟ ਦੇ ਵਿੱਚ, ਅਖੀਰ ਦੇ ਵਿੱਚ। ਹੇ ਕਰਤਾਰ, ਇਹ ਕਰਮ ਨੇ ਮੇਰੇ। ਆ ਸਾਰੇ ਕਰਮ ਜਿਹੜੇ ਦੱਸੇ ਨੇ ਸਤਿਗੁਰ ਨੇ, ਕਹਿੰਦੇ ਆਹ ਕਰਮ ਨੇ ਮੇਰੇ। ਅਸਲ 'ਚ ਸਾਡੇ ਕਰਮ ਨੇ, ਇਹਨਾਂ ਕਰਮਾਂ ਦੇ ਨਾਲ ਪ੍ਰਮਾਤਮਾ ਨਹੀਂ ਮਿਲਦਾ। ਸੋ ਇਹਨਾਂ ਦਾ ਇਲਾਜ ਪਰਮਾਤਮਾ ਦਾ ਨਾਮ ਹੈ, ਪਰਮੇਸ਼ਰ ਦਾ ਨਾਮ ਹੈ। ਜਿਹਨੂੰ ਇਸ ਤਰ੍ਹਾਂ ਆਪਣੇ ਅੰਦਰ ਕਮਜ਼ੋਰੀਆਂ ਦਿਖ ਜਾਂਦੀਆਂ, ਘਰ ਦੇ ਵਿੱਚ ਕੂੜਾ ਪਿਆ ਹੋਵੇ ਦਿਖ ਜਾਵੇ, ਉਹਦੀ ਸਫਾਈ ਹੋ ਜਾਂਦੀ। ਅੰਦਰ ਕਮਜ਼ੋਰੀਆਂ ਦਿਖ ਜਾਣ, ਗੁਰੂ ਦੇ ਨਾਮ ਨੂੰ ਜਪ ਕੇ ਉਹ ਕਮਜ਼ੋਰੀਆਂ ਦੂਰ ਹੋ ਜਾਂਦੀਆਂ। ਤੇ ਜਦੋਂ ਉਹ ਅੰਦਰੋਂ ਗੰਦਗੀ ਸਾਫ਼ ਹੋ ਜਾਣੀ ਨਾ, ਫਿਰ ਪ੍ਰਮਾਤਮਾ ਨਾਲ ਮਿਲਾਪ ਹੋ ਜਾਣਾ। ਸੋ ਇਹ ਕੁਝ ਸ਼ਬਦ ਮੈਂ ਚੁਣੇ ਨੇ ਸ਼੍ਰੀ ਰਾਗ ਦੇ ਵਿੱਚੋਂ, ਜਿਹੜੇ ਔਖੇ ਵੀ ਲੱਗਦੇ ਨੇ ਔਰ ਜਿਨ੍ਹਾਂ ਦੇ ਅਰਥ ਜਿਹੜੇ ਹੈ ਸੌਖੇ ਸਮਝ ਨਹੀਂ ਆਉਂਦੇ। ਮੈਂ ਕੋਸ਼ਿਸ਼ ਕੀਤੀ ਹੈ ਕਿ ਇਹ ਸਾਂਝ ਸੰਗਤਾਂ ਦੇ ਨਾਲ ਪਾਈ ਜਾਵੇ। ਸੋ ਸੰਗਤ ਜੀ, ਆਪ ਜੀ ਦੇ ਨਾਲ ਜਿਹੜੀ ਇਹ ਸਾਂਝ ਪਾਈ ਗਈ ਹੈ, ਇਹਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਤੱਕ ਇਹ ਵੀਡੀਓ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।